ਦੇਣਗੇ ਬਹੁਤ ਬਹੁਤ ਜੀ ਧੰਨਵਾਦ ਧੰਨਵਾਦ ਜੀ ਭੈਣ ਜੀ ਔਰ ਸੁਚੇ ਨਗਰ ਵਾਸੀਆਂ ਦਾ ਧੰਨਵਾਦ ਅਬੇਸ਼ਕ ਮੇਰੀ ਗੱਲ ਨੋਟ ਕਰ ਲਓ ਜੇ ਕੋਈ ਸੁਣਦਾ ਹੋਵੇ ਤੇ ਸੁਨਾ ਪਹੁੰਚਾ ਦੇ ਉੱਤੇ ਜਾ ਕੇ ਉਹ ਭਲੇਖੇ ਜਿਮਾ ਰਵੇ ਕਿਤੇ ਕਿਉਂਕਿ ਸਾਡੀ ਚੁੱਪ ਨੂੰ ਕੋਈ ਸਾਡੀ ਕਮਜ਼ੋਰੀ ਵੀ ਨਾ ਸਮਝੇ ਇਹ ਝਾੜੂ ਵਾਲੇ ਜਿਹੜੇ ਹਨ ਇਹ ਉਹ ਲੰਗੀਆਂ ਤਾਰਾਂ ਨੇ ਲੰਗੀਆਂ ਤਾਰਾਂ ਤੁਹਾਨੂੰ ਪਤਾ ਹੀ ਹੈ ਬੱਤੀਆਂੜੀਆਂ ਕੀ ਕਰਦੀਆਂ ਜਿਵੇਂ ਚੰਬੜ ਜਾਣ ਇਹ ਉਹ ਲੰਗੀਆਂ ਤਾਰਾਂ ਨੇ ਜਿਹੜੀਆਂ ਇੱਕ ਵਾਰੀ ਚੰਬੜ ਜਾਣ ਤੇ ਉਦੋਂ ਹੀ ਸਾਹ ਛੱਡਦੀਆਂ ਜਦੋਂ ਲਹੂ ਮੁੱਕ ਜਾਂਦਾ ਫਰੀਦ ਦੇ ਵਿੱਚੋਂ ਸੋ ਪਰਵਾਹ ਨਾ ਕਰਿਓ ਤਗੜਿਆਂ ਤੁਹਾਡੇ ਨਾਲ ਸੁਚੀ ਲੀਡਰਸ਼ਿਪ ਸਾਡਾ ਲੀਡਰ ਸ਼ਹਿਰੀ ਕਲਤੀ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡਾ ਅਰਵਿੰਦ ਕੇਜਰੀਵਾਲ ਸੁਚੀ ਪਾਰਟੀ ਤੁਹਾਡੇ ਨਾਲ ਖੜੀ ਆ ਜਿੱਤੇ ਕੇ ਸਾਡੇ ਕੋਈ ਵਰਕਰ ਦੇ ਨਾਲ ੱੱਕਾ ਕਰੂਗਾ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਚੜ ਕੇ ਜਿਹੜਾ ਆਊਗਾ ਉਹ ਭੁੱਲ ਕੇ ਭੁੱਲ ਜਾਵੇ ਕਿ ਮੁੜ ਕੇ ਵਾਪਸ ਜਾਊਗਾ ਅਸੀਂ ਕੰਮ ਕਰ ਰਹੇ ਆ ਸਾਫ਼ ਸੁਥਰੀ ਰਾਜਨੀਤੀ ਕਰ ਰਹੇ ਆ ਪਰ ਜਿਹੜਾ ਕੋਈ ਸਾਡੇ ਨਾਲ ਉਦਕੀ ਕਰੇਗਾ 2951 ਵੀ ਕਰਕੇ ਤੋੜਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿੰਨੇ ਵੀਰੇ ਬਾਈਤੀ ਪਾਰਟੀ ਕਰੋ ਛੱਡ ਕੇ ਜਿਨ੍ਹਾਂ ਨੇ ਆਪਣੀ ਸੋਚ ਬਦਲੀ ਹੈ ਕਿ ਅਸੀਂ ਵੀ ਇੱਕ ਆਮ ਪਾਰਟੀ ਆਮ ਲੋਕਾਂ ਦੀ ਪਾਰਟੀ ਵਿੱਚ ਸ਼ਾਮਲ ਹੋ ਲਾਇਆ ਤੇ ਮੇਰੀਆਂ ਮਾਵਾਂ ਪੈਣਾ ਬਜ਼ੁਰਗ ਪੈਣ ਭਰਾ ਸਿੰਦੇਵੀ ਇੱਥੇ ਇਕੱਠੇ ਹੋਏ ਨੇ ਸਾਰਿਆਂ ਦਾ ਇੱਥੇ ਪਹੁੰਚਣ ਤੇ ਮੈਂ ਤੈਹ ਦਿਨ ਤੋਂ ਧੰਨਵਾਦ ਕਰਦੀ ਆ ਜੀ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਜੈ ਮਾਤੀ ਦੀ ਜੀ ਕੰਤੇ ਧਾਨਿ ਮਿੱਟੀ ਮਨ ਹੰਕਾਰੀ ਧਾਨਿ ਮਿੱਟੀ ਮਨ ਹੰਕਾਰੀ ਗੋਲ ਕਬੂਲ ਨੀਅਤ ਮਾਨੀ ਮਿੱਟੀ ਨੇ ਮਿੱਟੀ ਸੰਗ ਮਿਲਣਾ ਅੱਜ ਮੇਰੀ ਵਾਰੀ ਕੱਲ ਤੇਰੀ ਵਾਰੀ ਏ ਬਾੜੀਆਂ ਲੱਗੀਆਂ ਜੀ ਚੰਗੇ ਕੰਮ ਕਰਕੇ ਜਾਵਾਂਗੇ ਤੇ ਲੋਕ ਯਾਦ ਰੱਖਣਗੇ ਕਹਿੰਦੇ ਆ ਰੋਜ਼ ਦੇ ਡੰਡਰ ਕੇ ਜਿਹੜਾ ਮਰੰਦਾ ਡਾਰ ਹੁੰਦਾ ਨਾ ਉਹ ਡਰ ਨਾਲ ਚੱਲਦਾ ਲੋਕਾਂ ਦੇ ਬਿਲਾ ਵਿੱਚ ਜ਼ਿੰਦਾ ਰਹਿਣਾ ਨਹੀਂ ਤੇ ਕਹਿੰਦੇ ਬੰਦਾ ਉਦੋਂ ਹੀ ਮਰ ਜਾਂਦਾ ਜਿੱਦ ਨੂੰ ਉਹਨੂੰ ਕੋਈ ਯਾਦ ਨਹੀਂ ਕਰਦਾ ਹੈਗਾ ਇਸ ਕਰਕੇ ਚੰਗੇ ਕੰਮ ਨੇਕ ਨੀਤੀ ਤੇ ਚੱਲੋ ਨੇਕ ਇਨਸਾਨ ਬਣੋ ਆਪਣੇ ਵੱਡਿਆਂ ਦਾ ਆਦਰ ਮਾਨ ਸਤਿਕਾਰ ਕਰੋ ਉਹਨਾਂ ਦੀ ਇੱਜ਼ਤ ਕਰੋ ਕਿਉਂਕਿ ਮੈਂ ਜਿੱਥੇ ਜਾਂਦੀ ਆ ਮੈਂ ਵੀ ਗੱਲ ਕਰਦੀ ਆ ਮੇਰੇ ਬਜ਼ੁਰਗ ਬੈਠੇ ਨੇ ਇਹਨਾਂ ਦੇ ਤਜਰਬੇ ਸਾਡੇ ਨਾਲੋਂ ਕਿਤੇ ਜ਼ਿਆਦਾ ਨਹੀਂ ਜੀ ਇਹਨਾਂ ਨੇ ਆਪਣੇ ਪਿੰਡਿਆਂ ਤੇ ਜ਼ਿਆਦਾ ਦੋਖਣ ਢਾਏ ਨੇ ਇਹਨਾਂ ਨੂੰ ਬਾਕੀ ਰਵਾਇਤੀ ਪਾਰਟੀਆਂ ਵੱਲੋਂ ਜ਼ਿਆਦਾ ਪਤਾ ਹੈ ਤੇ ਹੁਣ ਮੇਰੇ ਬਜ਼ੁਰਗ ਬੈਠੇ ਮੈਂ ਇਹਨਾਂ ਨੇ ਪੁੱਛਣਾ ਚਾਹੁੰਦੀ ਆ ਬਜ਼ੁਰਗੋ 70 75 ਸਾਲਾਂ ਦਾ ਬੀਜਿਆ ਹੋਇਆ ਜੰਗਲ ਤੁਸੀਂ ਦੋ ਆ ਸਾਲਾਂ ਚ ਵਧ ਸਕਦੇ ਹੋ ਆਪਣੇ ਦਿਲ ਤੇ ਹੱਥ ਰੱਖ ਕੇ ਦੱਸਿਓ ਵਧ ਸਕਦੇ ਹੋ ਨਹੀਂ ਵਧ ਸਕਦੇ ਤੇ ਜੰਗਲ ਜਿਹੜੇ ਨੇ ਇਹ ਬੇਰੋਜ਼ਗਾਰੀ ਦੇ ਨੇ ਜੀ ਗਰੀਬੀ ਦੇ ਨੇ ਨਸ਼ਿਆਂ ਦੇ ਨੇ ਭ੍ਰਿਸ਼ਟਾਚਾਰ ਦੇ ਨੇ ਪਰ ਸਾਨੂੰ ਮਾਣ ਹੈ ਜੀ ਸਾਡੇ ਮੁੱਖ ਮੰਤਰੀ ਸਰਦਾਰ ਨੀਤੀਆਂ ਨਾਲ ਬਾਕੀ ਸਰਕਾਰਾਂ ਨੇ ਕਦੀ ਉਹਦੇ 25% ਵੀ ਨਹੀਂ ਕੀਤੇ ਹੋਣੇ ਸੀ ਤੇ ਗੱਲ ਕੱਢੀਏ ਜੀ ਤੁਹਾਡੇ ਭਰਾ ਤੁਹਾਡੇ ਪੁੱਤਰ ਸ਼ਹਿਰੀ ਕਲਸੀ ਜੀ ਮੇਰੇ ਨੂੰ ਸਾਰੇ ਜਾਣੇ ਹੁਣ ਵੱਧ ਪਈ ਜਾਂਦੇ ਮੈਨੂੰ ਘੱਟ ਮਿਲਦੇ ਆ ਔਰ ਲੋਕਾਂ ਜੀ ਰਹਿੰਦੇ ਨੇ ਜਗਾਦਾ ਉਹਨਾਂ ਨੇ ਆਪਣੇ ਆਪ ਨੂੰ ਲੋਕਾਂ ਲਈ ਸਮਰਪਿਤ ਕੀਤਾ ਜੀ ਸਵੇਰੇ 7 ਵਜੇ ਉੱਠਦੇ ਨੇ ਵੇ ਆ ਕੇ ਦਫ਼ਤਰੇ ਬੈਹ ਜਾਂਦੇ ਮੇਰਾ ਬੇਟਾ ਹੈ ਜੀ ਬਹੁਤ ਛੋਟਾ ਡੇਰ ਖਾਲਦਾ ਮੇਰਾ ਬੇਟਾ ਸਵੇਰੇ 7 ਵਜੇ ਸੁੱਤਾ ਅੰਦਾਜ਼ ਤੇ ਆ ਜਾਂਦੇ ਆ ਤੇ ਰਾਤ ਨੂੰ ਕੇ ਆਉਂਦਾ ਟਾਈਮ ਨਹੀਂ ਜੀ 1 2 ਵਜੇ ਮੇਰੇ ਵਰਗੀ ਫੋਨ ਕਰਕੇ ਪੁੱਛੇ ਨਾ ਕਿੱਥੇ ਹੋ ਤੇ ਕਹਿ ਰਗੇ ਮੈਂ ਜੀ ਇਧਰਲੇ ਪਾਸੇ ਸੜਕਾਂ ਬਣਦੀਆਂ ਪਈਆਂ ਮੈਂ ਦੇਖਣ ਆਇਆ ਕਿੰਨਾ ਕੰਮ ਹੋਇਆ ਕਿੰਨਾ ਕ ਨਹੀਂ ਹੋਇਆ ਹੈ ਤੇ ਜੇ ਘਰ ਵੀ ਆਉਣਗੇ ਤੇ ਉਹਨਾਂ ਦੇ ਇੱਕ ਕੰਨ ਨੂੰ ਇਧਰਲੀ ਸਾਈਡ ਫੋਨ ਲੱਗਾ ਹੁੰਦਾ ਅਦਰੋਂ ਲੋਕਾਂ ਦੇ ਇੱਕ ਇੱਕ ਵਜੇ ਵੀ ਇੱਕ ਪਾਸੇ ਇੱਕ ਪਾਸੇ ਸੁਣ ਰਹੇ ਹੁੰਦੇ ਮੁਸ਼ਕਲਾਂ ਦੂਜੇ ਫੋਨ ਤੋਂ ਹੱਲ ਕਰਦੇ ਹੁੰਦੇ ਉਹ ਤੁਸੀਂ ਮੇਰੇ ਨਾਲ ਵੱਧ ਜਾਣਦੇ ਹੋ ਉਹਨਾਂ ਨੂੰ ਜੀ ਹਮੇਸ਼ਾ ਲੋਕਾਂ ਲਈ ਆਪਣਾ ਜਿਹੜਾ ਜੀਵਨ ਉਹਨਾਂ ਨੇ ਲੋਕਾਂ ਵਾਸਤੇ ਸਮਰਪਿਤ ਕਰਕੇ ਦਾ ਹੱਥਾ ਸ਼ਹਿਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਜਿਵੇਂ ਕੁਝ ਵਧੀਆ ਕਰਾਂ ਸ਼ਹਿਰੀ ਕਲਸੀ ਜੀ ਦੀ ਹਮੇਸ਼ਾ ਕੋਸ਼ਿਸ਼ ਰਹੀ ਹੈ ਕਿ ਮੈਂ ਬੱਚਿਆਂ ਦੇ ਭਵਿੱਖ ਵਾਸਤੇ ਕੁਝ ਵਧੀਆ ਕਰਾਂ चेरी कलसी जी भी हमेशा कोशिश रही है कि नवियन नीतियां ते सोच मत सरकार कर अपने कर्मों से प्यार कर मिलेगा तुझे तेरी मेहनत का फल मत किसी का इंतजार कर जो चले थे अकेले उनके पीछे आज भी मेले हैं जो करते रहे इंतजार उनकी जिंदगी में आज भी जमीने हैं ते इंतजार नहीं करना कि और साडे बच्चियां दा बेटा करके हो जावे ਅਸੀਂ ਸਹੀ ਫੈਸਲਾ ਲਿਆ ਕਿਤਾ ਤੁਸੀਂ ਪਹਿਲਾ ਲਿਆ ਸੀ ਕਿਉਂਕਿ ਕਹਿੰਦੇ ਆ ਸਾਡਾ ਇੱਕ ਸਹੀ ਫੈਸਲਾ अनेका ਮਾਮਲੇ ਤੋਂ ਦੂਰ ਰੋਕ ਸਕਦਾ ਹੈ ਸਾਡਾ ਇੱਕ ਸਹੀ ਫੈਸਲਾ ਗਰੀਬਾਂ ਤੇ ਮਜ਼ਦੂਰਾ ਤੇ ਕਿਸਾਨਾਂ ਨੂੰ ਖੁਦ ਖੁਸ਼ੀ ਕਰਨ ਤੋਂ ਰੋਕ ਸਕਦਾ ਹੈ ਸਾਡਾ ਇੱਕ ਸਹੀ ਫੈਸਲਾ ਗਰੀਬਾਂ ਦੇ ਚੁੱਲ੍ਹਿਆਂ ਵਿੱਚ ਅੱਗ ਪਾਲ ਸਕਦਾ ਹੈ ਸਾਡਾ ਇੱਕ ਸਹੀ ਫੈਸਲਾ ਤੇ ਦੂਜੇ ਪਾਸੇ ਜਿਹੜੀ ਸੈਂਟਰ 'ਚ ਸਰਕਾਰ ਬੈਠੀ ਆ ਨਾ ਜੀ 10 ਸਾਲਾਂ ਤੋਂ ਉਹ ਸਾਡੇ ਪੰਜਾਬੀਆਂ ਨਾਲ ਨਫ਼ਰਤ ਹੀ ਕਰਦੀ ਆਈ ਹੈ ਉਹ ਨਹੀਂ ਚਾਹੁੰਦੀ ਕਿ ਪੰਜਾਬ ਲੀਡ ਕਰੇ ਤੇ ਅੱਗੇ ਵਧੇ ਕਿਉਂਕਿ ਵੇਖੋ ਪੰਜਾਬ ਕਿੰਨਾ ਵਧੀਆ ਹੰਦਸੀ ਇੱਥੇ ਬਜ਼ੁਰਗ ਬੈਠੇ ਨੇ ਕਿੰਨਾ ਸੋਹਣਾ ਪੰਜਾਬ ਹੁੰਦਾ ਸੀ ਕਿਤੇ ਪੈਂਦੇ ਸੀ ਪੀਆਂ ਲੱਗਦੀਆਂ ਸੀ ਪੰਗੜੇ ਪੈਂਦੇ ਸੀ ਲੋਕੀ ਥੋੜਾ ਖਾਂਦੇ ਪਰ ਖੁਸ਼ ਸੀ ਕਿਉਂਕਿ ਕਹਿੰਦੇ ਮੰਦੀਆਂ ਤੇ ਬੈੰਦੇ ਸੀ ਤੇ ਕੋਲ ਕੋਲ ਰਹਿੰਦੇ ਸੀ ਸੋਫੇ ਬੈੰਦੇ ਆਗੇ ਤੂਰੀ ਗਿਆ ਬਤਾ ਕਿ ਸਾਈਕਲ ਹੀ ਪਾਵੇ ਕੋਸੀ ਤਾਰੀ ਮਿਲ ਜੇ ਉਸੇ ਲੋਕਾਂ ਚ ਬੜਾ ਪਿਆਰ ਹੁੰਦਾ ਸੀ ਉਸ ਟਾਈਮ ਉਸੇ ਪੰਜਾਬ ਨੂੰ ਅਸੀਂ ਵਾਪਸ ਲੈ ਕੇ ਆਣਾ ਹੈ ਸੋਨੇ ਦੀ ਚਿੜੀ ਬਣਾਉਣਾ ਹੈ ਲੋੜ ਹੈ ਤੁਹਾਡੇ ਸਾਥ ਤੇ ਤੁਹਾਡੇ ਸਹਿਯੋਗ ਦੀ ਕੱਲ ਕਰ ਲਈ ਸੀ ਮੈਂ ਸੈਂਟਰ ਸਰਕਾਰ ਦੀ ਤੁਹਾਨੂੰ ਪਤਾ ਸੈਂਟਰ ਸਰਕਾਰ ਨੇ ਸਾਡਾ ਬਹੁਤ ਸਾਰਾ ਪੈਸਾ ਜਿਹੜਾ ਪੰਜਾਬ ਦੀ ਗਰਭ ਨਿਤ ਤੇ ਲੱਗਣਾ ਹੈ ਪੰਜਾਬ ਦੇ ਵਿਕਾਸ ਤੇ ਲੱਗਣਾ ਸੈਂਟਰ ਸਰਕਾਰ ਨੇ ਕਹਿੰਦੇ ਉਹ ਪੈਸਾ ਉਹਨਾਂ ਨਾਲ ਦਾਨ ਵੀ ਸੀ ਉਹ ਪੈਸਾ ਸਾਡਾ ਹੈ ਉਹਨਾਂ ਦੀ ਮਸ਼ੀਨਾਂ ਨੇ ਨਹੀਂ ਸਾਧਿਆ ਉਹ ਪੈਸਾ ਸਾਡਾ ਹੈ ਜੋ ਅਸੀਂ ਪੈਟਰੋਲ ਚੋਂ ਡੀਜ਼ਲ ਚੋਂ ਬੈਗ ਚੋਂ ਜੀਐਸਟੀ ਜੋ ਟੈਕਸ ਦਿੱਤੇ ਆ ਨਾ ਉਹ ਉਹ ਪੈਸਾ ਹੈ ਤੇ ਉਹ ਗਵਰਨਮੈਂਟ ਨੂੰ ਚਾਹੀਦਾ ਸਾਡਾ ਪੈਸਾ ਸਾਡਾ ਲੋੜਾ ਤੁਹਾਡੇ ਸਾਥ ਤੇ ਸਹਿਯੋਗ ਦੀ ਗੱਲ ਕਰੀਏ ਸਾਡੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਐਡੀ ਉੱਚੀ ਵਧੀਆ ਸੋਚ ਦੇ ਮਾਲਕ ਨੇ ਉਹਨਾਂ ਨੇ ਕਿਹਾ ਸੀ ਕਿ ਜਦੋਂ ਆਮ ਲੋਕਾਂ ਦੀ ਸਰਕਾਰ ਆਏਗੀ ਤੇ ਸਭ ਤੋਂ ਪਹਿਲਾਂ ਮੈਂ ਇੱਕ ਵਿਧਾਇਕ ਦੀ ਇੱਕ ਪੈਨਸ਼ਨ ਕਰਾਂਗਾ ਪਹਿਲਾਂ ਵੇਖੋ ਚਾਰ ਚਾਰ ਵਾਰ ਐਮਐਲਏ ਬਣਦੇ ਸੀ ਤੇ ਚਾਰ ਚਾਰ ਹੀ ਪੈਨਸ਼ਨਾਂ ਲੈਂਦੇ ਸੀ ਜੀਤਾ ਬਾਦ ਕੀਤੇ